From class one gold in handball, kho-kho at block and zone and gold in shot put. Singh and Dharampreet Singh from class nine, they won a gold in handball zone with district participation.
To participate in true spirit of with regards to discipline, cooperation, forbearance.
Principal of the government school, Hemlata ji, and her staff members, we heartily welcome.
ਸਭ ਤੋਂ ਪਹਿਲੇ ਮੈਂ ਤੁਹਾਡੇ ਇਸ ਚੈਨਲ ਰਾਹੀਂ ਸਾਰੇ ਅ, ਸਰੋਤਿਆਂ ਦਾ ਮੈਂ ਸਵਾਗਤ ਕਰਦਾ। ਅ, ਇਹ ਸਾਡੇ ਸਕੂਲ ਦੇ ਵਿੱਚ ਜੋ ਕਿ ਪਿਛਲੇ ਉੱਨੀ ਸੌ ਛਿਆਨਵੇਂ ਤੋਂ ਚੱਲ ਰਿਹਾ ਹੈਗਾ, ਅਸੀਂ ਸਕੂਲ ਵਿੱਚ ਅਨੇਕਾਂ ਪ੍ਰਕਾਰ ਦੀ ਗਤੀਵਿਧੀਆਂ ਕਰਾਉਂਦੇ ਰਹਿੰਦੇ ਹਾਂ, ਜੋ ਕਿ ਜਿਸ ਨੂੰ ਅਸੀਂ ਕੋ ਐਕਟੀਵਿਟੀਜ਼ ਕਹਿੰਦੇ ਹਾਂ। ਅੱਜ ਸਾਡਾ ਮੇਨ ਜਿਹੜਾ ਸਮਾਗਮ ਹੈ, ਉਹ ਸਾਡਾ ਸਪੋਰਟ ਕਲਚਰ ਇਵੈਂਟ ਹੈਗਾ, ਜਿਹਦੇ ਵਿੱਚ ਸਾਡੇ ਸਾਰੇ ਬੱਚੇ ਜਿਹੜੇ ਨੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਔਰ ਆਪਣੀ ਬੈਸਟ ਟੈਲੈਂਟ ਜੋ ਹੁੰਦਾ ਉਹ ਦਿਖਾਉਂਦੇ ਨੇ। ਖੇਡਾਂ ਦੇ ਨਾਲ ਨਾਲ ਸਾਡੇ ਕਈ ਬੱਚੇ ਕਲਚਰ ਇਵੈਂਟ ਵਿੱਚ ਪਾਰਟੀਸਪੇਟ ਕਰ ਰਹੇ ਨੇ ਔਰ ਜਿਹੜੇ ਸਾਡੇ ਬੱਚੇ ਨੇ ਉਹ ਤਕਰੀਬਨ ਇਹ ਇੱਕ ਸਕੂਲ ਲੈਵਲ ਤੇ ਨਹੀਂ, ਡਿਸਟ੍ਰਿਕਟ ਲੈਵਲ ਤੇ ਔਰ ਸਟੇਟ ਲੈਵਲ ਤੱਕ ਹੀ ਪਹੁੰਚ ਕੇ ਆਪਣੀ ਬਹੁਤ ਜ਼ਿਆਦਾ ਪ੍ਰਾਪਤੀਆਂ ਕਰਕੇ ਵੀ ਆਉਂਦੇ ਨੇ ਔਰ ਔਰ ਅੱਛਾ ਸਕੂਲ ਦਾ ਨਾਮ ਰੋਸ਼ਨ ਕਰਦੇ ਨੇ ਸਾਡੇ।
ਦੇਖੋ, ਸਾਡੇ ਸਕੂਲ ਖੁੱਲ੍ਹਣ ਨਾਲ ਸਾਡੇ ਇਲਾਕੇ ਨੂੰ ਬਹੁਤ ਫਾਇਦਾ ਹੋਇਆ ਅਤੇ ਸਾਨੂੰ ਹਰ ਸਾਲ ਇਹ ਸਾਡਾ ਮਾਣ ਬਖਸ਼ਦੇ ਨੇ, ਸਾਨੂੰ ਬੁਲਾਉਂਦੇ ਨੇ ਅਤੇ ਖੇਡਾਂ ਦੇ ਪੱਖੋਂ, ਪੜ੍ਹਾਈ ਪੱਖੋਂ, ਹਰ ਪੱਖੋਂ ਬੁਲੰਦੀਆਂ ਛੂਹ ਰਿਹਾ ਸਕੂਲ।
ਹੂੰ। ਹੋਰ ਕੀ ਕੀ ਐਕਟੀਵਿਟੀਆਂ ਨੇ ਇਸ ਸਕੂਲ ਦੇ, ਕੀ ਪ੍ਰਾਪਤੀਆਂ ਕੀ ਨੇ ਸਕੂਲ ਦੀਆਂ ਕਾਫੀ ਲੰਮੇ ਸਮੇਂ ਤੋਂ?
ਦੇਖੋ, ਇੱਥੇ ਕਈ ਬੱਚੇ ਚੰਗੇ ਉੱਚ ਪਦਵੀਆਂ ਦੇ ਚ ਗਏ ਨੇ। ਇੱਥੇ ਇੰਸਪੈਕਟਰ ਵੀ ਇੱਥੋਂ ਗਏ ਨੇ, ਐਮੀ ਵਿਰਕ ਵੀ ਇੱਥੇ ਪੜ੍ਹ ਕੇ ਗਿਆ ਅਤੇ ਹੋਰ ਵੀ ਕਈ ਬੱਚੇ ਇੱਥੇ ਅੱਗੇ ਬਹੁਤ ਉੱਚੀ ਪਦਵੀਆਂ 'ਤੇ ਪਹੁੰਚ ਚੁੱਕੇ ਨੇ।
ਠੀਕ।
ਸਰ, ਐਜ਼ ਅ ਪ੍ਰਿੰਸੀਪਲ ਮੈਂ ਅੱਜ ਬਹੁਤ ਮਾਣ ਮਹਿਸੂਸ ਕਰਦੀ ਹਾਂ। ਪੇਂਡੂ ਖੇਤਰ ਵਿੱਚ ਹੋਣ ਦੇ ਵਿੱਚ ਵੀ ਜਿਹੜਾ ਸਾਡਾ ਸਕੂਲ ਆ, ਅੱਜ ਇੱਕ ਗਿਣਿਆ ਚੁਣਿਆ ਜਾਂਦਾ, ਨਾਮ ਗਿਣਿਆ ਜਾਂਦਾ ਸਾਡੇ ਸਕੂਲ ਦਾ। ਇੱਕ ਸਾਡਾ ਪੇਂਡੂ ਖੇਤਰ ਵਿੱਚ ਹੋਣ ਦੇ ਨਾਲ ਸਕੂਲ ਸਾਡਾ ਇਹੀ ਮਕਸਦ ਹੈ ਕਿ ਬੱਚਿਆਂ ਨੂੰ ਹਰ ਇੱਕ, ਮਤਲਬ ਕਿ ਅਸੀਂ ਇਹਨੂੰ ਅੱਗੇ ਲੈ ਕੇ ਜਾਈਏ ਹਰ ਇੱਕ ਖੇਤਰ ਦੇ ਵਿੱਚ, ਇਕੱਲਾ ਪੜ੍ਹਾਈ ਦੇ ਵਿੱਚ ਨਹੀਂ, ਖੇਡਾਂ ਦੇ ਵਿੱਚ ਵੀ, ਤਾਂ ਕਿ ਜਿਹੜੇ ਸਾਡੇ ਸਕੂਲ ਦੀ ਆਵਾਜ਼ ਹੈ ਬਾਹਰ ਤੱਕ ਜਾਵੇ ਅਤੇ ਸਾਡੇ ਸਕੂਲ ਦਾ ਜਿਹੜਾ ਨਾਂ ਹੈ ਬਾਹਰ ਤੱਕ ਬੋਲੇ। ਸਾਡਾ ਇੱਕ ਇਹੀ ਮਕਸਦ ਹੈ ਕਿ ਥੋੜ੍ਹੀਆਂ ਫੀਸਾਂ ਦੇ ਵਿੱਚ, ਘੱਟ ਫੀਸਾਂ ਦੇ ਵਿੱਚ, ਜਿਹੜੇ ਮਾਂ ਬਾਪ ਆਪਣੇ ਬੱਚਿਆਂ ਨੂੰ ਸ਼ਹਿਰ ਦੇ ਸਕੂਲਾਂ ਵਿੱਚ, ਵਧੀਆ ਸਕੂਲਾਂ 'ਚ ਨਹੀਂ ਪੜ੍ਹਾ ਸਕਦੇ, ਉਹਨਾਂ ਨੂੰ ਘੱਟ ਫੀਸਾਂ ਦੇ ਵਿੱਚ ਅਸੀਂ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਕੇ ਇੱਕ ਅੱਜ ਸਾਡੇ ਪੇਂਡੂ ਇਲਾਕੇ ਦੇ ਵਿੱਚ ਸਕੂਲ ਦਾ, ਸ਼ਹਿਰ ਦੇ ਸਕੂਲਾਂ ਦੇ ਵਿੱਚ ਸਾਡਾ ਨਾਂ ਗਿਣਿਆ ਜਾਵੇ। ਮੇਰੀ ਐਜ਼ ਅ ਪ੍ਰਿੰਸੀਪਲ ਇੱਕ ਇਹੀ ਕੋਸ਼ਿਸ਼ ਹੈ ਕਿ ਮੈਂ ਆਪਣੇ ਸਕੂਲ ਨੂੰ ਇੰਨੀ ਉੱਪਰ ਲੈ ਕੇ ਜਾਵਾਂ ਕਿ ਮੇਰੇ ਸਕੂਲ ਦੇ ਜਿਹੜੇ ਬੱਚੇ ਨੇ ਉਹ ਇੱਕ ਸ਼ਹਿਰ ਦੇ ਸਕੂਲਾਂ ਦੇ ਬਰਾਬਰ ਖੜ੍ਹ ਸਕਣ, ਅਤੇ ਮੈਂ ਇਹੀ ਮੇਰੀ ਕੋਸ਼ਿਸ਼ ਰਹੇਗੀ ਸਰ, ਜਦ ਤੱਕ ਮੈਂ ਆਪਣੇ ਪ੍ਰਿੰਸੀਪਲ ਦੇ ਅਹੁਦੇ 'ਤੇ ਹੈਗੀ ਹਾਂ।